ਬਹੁਤ ਹੀ ਸਤਿਕਾਰਯੋਗ ਨਵੇਂ ਨਵੇਂ ਬਣੇ ਪ੍ਰਧਾਨ, ਪ੍ਰਧਾਨ ਨਵੇਂ ਬਣੇ ਨੇ, ਪਰ ਇਹ ਇੰਡਸਟਰੀਲਿਸਟਾਂ ਦੇ ਵਿੱਚ ਤੇ ਇੰਡਸਟਰੀ ਐਸੋਸੀਏਸ਼ਨ ਦੇ ਵਿੱਚ ਕੋਈ ਨਵਾਂ ਚਿਹਰਾ ਨਹੀਂ ਹਨ। 50 ਸਾਲ ਤੋਂ ਲਗਾਤਾਰ ਇਸ ਸ਼ਹਿਰ ਦੀ ਬਿਹਤਰੀ ਦੇ ਲਈ ਤੇ ਇੰਡਸਟਰੀ ਦੀ ਬਿਹਤਰੀ ਦੇ ਲਈ ਇਹਨਾਂ ਨੇ ਕੰਮ ਕੀਤਾ। ਜ਼ਰੂਰੀ ਨਹੀਂ ਕੋਈ ਵੀ ਅਹੁਦੇ ਦੇ ਉੱਤੇ ਰਹਿ ਕੇ ਹੀ ਕੰਮ ਨੇ ਜਿਹੜੇ ਕਿਸੇ ਸੰਸਥਾ ਦੇ ਜਾਂ ਸਮਾਜ ਦੇ ਕੀਤੇ ਜਾ ਸਕਦੇ ਨੇ। ਅਹੁਦਿਆਂ ਤੋਂ ਬਿਨਾਂ ਵੀ ਜਿਹੜੇ ਕੰਮ ਨੇ ਉਹ ਕੀਤੇ ਜਾ ਸਕਦੇ ਨੇ ਤੇ ਉਹ ਅਸ਼ੋਕ ਗੁਪਤਾ ਜੀ ਹਮੇਸ਼ਾ ਹੀ ਕਰਦੇ ਰਹੇ ਨੇ, ਭਾਵੇਂ ਉਹ ਸੋਸ਼ਲ ਵਰਕ ਹੈ, ਭਾਵੇਂ ਉਹ ਪੋਲੀਟੀਕਲ ਵਰਕ ਹੈ, ਕੋਈ ਭਾਵੇਂ ਆਪਣੀ ਇੰਡਸਟਰੀ ਵਾਸਤੇ ਕੋਈ ਕਿਸੇ ਕਿਸਮ ਦੀ ਜ਼ਰੂਰਤ ਹੈ। ਤੇ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਇਸ ਗੱਲੋਂ ਸਾਰੇ ਇੰਡਸਟਰੀ ਐਸੋਸੀਏਸ਼ਨ ਨੂੰ ਮੁਬਾਰਕਬਾਦ ਦਿੰਦਾ ਵੀ ਤੁਸੀਂ ਸਭ ਤੋਂ ਬੈਸਟ, ਬੈਸਟ ਜਿੰਨੇ ਵੀ ਪ੍ਰਧਾਨ ਇੱਥੇ ਬੈਠੇ ਨੇ ਸਾਬਕਾ, ਇਹ ਆਪਣੇ ਆਪਣੇ ਟਾਈਮ ਤੇ ਬੈਸਟ ਟੀਮ ਰਹੀ ਹੈ, ਬੈਸਟ ਰਹੇ ਨੇ। ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿਉਂਕਿ ਮੋਹਾਲੀ ਸ਼ਹਿਰ ਜਿਹਦਾ ਮੈਂ ਅੱਜ ਮੁੱਖ ਸੇਵਾਦਾਰ ਹਾਂ, ਉਸ ਮੋਹਾਲੀ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਤੁਸੀਂ ਸਾਰੇ ਜਿਹੜੇ ਸਾਬਕਾ ਪ੍ਰਧਾਨ ਆ, ਉਹਨਾਂ ਨੇ ਇੱਕ ਬੜਾ ਵੱਡਾ ਜਿਹੜਾ ਯੋਗਦਾਨ ਉਹ ਪਾਇਆ। ਤੋ ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਜਿਹੜੇ ਨਵੇਂ ਪ੍ਰਧਾਨ ਬਣੇ ਨੇ ਅਸ਼ੋਕ ਗੁਪਤਾ ਜੀ ਤੇ ਉਹਨਾਂ ਦੀ ਸਮੁੱਚੀ ਟੀਮ, ਜਿਹਦੇ ਵਿੱਚ ਵਾਈਸ ਪ੍ਰੈਜ਼ੀਡੈਂਟ, ਜਨਰਲ ਸੈਕਟਰੀ ਵਿਜ ਜੀ ਔਰ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਡਿਸਟ੍ਰਿਕਟ ਚੇਅਰਮੈਨ ਨੇ ਰਣਜੀਤ ਸਿੰਘ, ਦੋ ਵਾਰੀ ਬੋਲ ਕੇ ਵੀ ਗਏ ਨੇ। ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਬੜੇ ਬਿੱਲਾ ਜੀ, ਕਿਉਂਕਿ ਮੈਂ ਇਹਨਾਂ ਦਾ ਮੀਤ ਪ੍ਰਧਾਨ ਰਿਹਾ, ਜਦੋਂ ਪ੍ਰਧਾਨ ਸੀ ਉਦੋਂ ਮੈਂ ਮੀਤ ਪ੍ਰਧਾਨ ਸੀ ਮਿਊਨਿਸਪਲ ਕੌਂਸਲ ਮੋਹਾਲੀ ਦੇ ਵਿੱਚ। ਤੇ ਜਿੰਨੇ ਵੀ ਇੱਥੇ ਬੈਠੇ ਨੇ, ਆਨੰਦ ਜੀ ਬੈਠੇ ਨੇ, ਸਾਰੇ ਹੀ ਇੱਥੇ ਜਿੰਨੇ ਵੀ ਨੇ, ਸਕਸੈਨਾ ਜੀ, ਇਹਨਾਂ ਦੀ ਟੋਪੀ ਹੈ ਤੇ ਕੈਮਰਾ ਹੱਥ ਦੇ ਵਿੱਚ, ਇਹ ਇਹਨਾਂ ਦੀ ਅਲੱਗ ਪਹਿਚਾਣ ਹਮੇਸ਼ਾ ਰਹੀ ਹੈ। ਵੈਸੇ ਠੀਕ ਆ, ਅਲੱਗ ਪਹਿਚਾਣ ਬਣਾ ਕੇ ਰੱਖਣੀ ਹੈ ਤਾਂ ਔਖੀ, ਵਾਰ ਇੱਕ ਵਾਰੀ ਬਣ ਜਾਵੇ ਫਿਰ ਲੋਕ ਭੁੱਲਦੇ ਨਹੀਂ ਹੈਗੇ। ਏਪੀ ਸਿੰਘ ਵੀ ਆਏ ਨੇ ਹੁਣੇ, ਬਿੱਲਾ ਜੀ ਕਹਿ ਰਹੇ ਸੀ ਨਾਲ ਹੀ ਫੈਕਟਰੀ ਹੈ, ਪਰ ਲੇਟ ਆਏ ਨੇ, ਕੋਈ ਨਾ ਕੋਈ ਕੰਮ ਪੈ ਜਾਂਦਾ। ਤੇ ਜਿਹੜੀ ਸਮੁੱਚੀ ਟੀਮ ਬਣੀ ਹੈ ਤੇ ਮੇਰੇ ਸਾਹਮਣੇ ਬੈਠੇ ਬਹੁਤ ਹੀ ਸਤਿਕਾਰਯੋਗ ਇੰਡਸਟਰੀਲਿਸਟ ਤੇ ਮੇਰੀ ਟੀਮ ਦੇ ਮੈਂਬਰ ਸਾਹਿਬਾਨ ਜਿਹੜੇ ਨਾਲ ਮੇਰੇ ਨਾਲ ਹਮੇਸ਼ਾ ਹੀ ਰਹਿੰਦੇ ਨੇ, ਤੇ ਬਹੁਤ ਹੀ ਸਤਿਕਾਰ ਭਰੀ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਔਰ ਉਸ ਤੋਂ ਬਾਅਦ ਬਹੁਤ ਬਹੁਤ ਮੁਬਾਰਕਾਂ ਨਵੀਂ ਬਣੀ ਟੀਮ ਨੂੰ, ਜਿਨ੍ਹਾਂ ਨੇ ਕੰਮ ਸੰਭਾਲਿਆ ਹੈ ਅਸ਼ੋਕ ਗੁਪਤਾ ਜੀ ਦੀ ਰਹਿਨੁਮਾਈ ਹੇਠ। ਔਰ ਮੈਨੂੰ ਇਹ ਲੱਗਦਾ ਵੀ ਇਹ ਟੀਮ ਹੈ ਜਿਹੜੀ ਉਹ ਬਾਕੀਆਂ ਤੋਂ ਬਿਹਤਰ ਕੰਮ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕਰੂਗੀ, ਕਿਉਂਕਿ ਹਰ ਪ੍ਰਧਾਨ ਦਾ ਤੇ ਹਰ ਟੀਮ ਦਾ ਜਿਹੜਾ ਮਕਸਦ ਹੁੰਦਾ ਉਹ ਇਹੀ ਹੁੰਦਾ ਵੀ ਮੈਂ ਪਹਿਲਾਂ ਤੋਂ ਵਧੀਆ ਕੰਮ ਕਰਾਂ। ਮਾਹਲ ਸਾਹਿਬ ਸਾਡੇ ਬੜੇ ਸਤਿਕਾਰਯੋਗ ਨੇ, ਸਟੇਜ ਹਰ ਜਗ੍ਹਾ ਸਾਂਭਦੇ ਨੇ ਤੇ ਬੜਾ ਮਿੱਠਾ ਮਿੱਠਾ ਇਹ ਪਿਆਰ ਵੀ ਦਿੰਦੇ ਨੇ ਤੇ
ਟਕੋਰਾ ਵੀ ਮਾਰਦੇ।
ਟਕੋਰਾ ਵੀ ਮਾਰਦੇ ਨੇ। ਪ੍ਰੋਫੈਸਰ ਸਾਹਿਬ ਨੇ ਵੈਸੇ ਮੈਨੂੰ ਸ਼ਬਦ ਨਹੀਂ ਸੀ ਆ ਰਿਹਾ, ਪਰ ਤੁਸੀਂ ਬਿਲਕੁਲ ਠੀਕ, ਇਹ ਟਕੋਰਾ ਵੀ ਮਾਰਦੇ ਨੇ ਤੇ ਮਤਲਬ ਪਿਆਰ ਵੀ ਕਰਦੇ ਨੇ। ਤੇ ਇਹਨਾਂ ਨੇ ਕਿਹਾ ਬਈ ਚੇਂਜ ਜਿਹੜੀ ਆ ਉਹ ਬਹੁਤ ਜ਼ਰੂਰੀ ਆ। ਜਿਹੜੀ ਚੇਂਜ ਆ ਉਹ ਕੁਦਰਤ ਦਾ ਨਿਯਮ ਹੈ। ਜੇ ਸਰਦੀਆਂ ਹੀ ਰਹਿਣ ਤਾਂ ਸਰਦੀਆਂ ਦਾ ਨਹੀਂ ਸਵਾਦ ਆਉਂਦਾ ਹੈਗਾ, ਜੇ ਗਰਮੀਆਂ ਰਹਿਣ ਤਾਂ ਗਰਮੀਆਂ, ਗਰਮੀ ਬਾਅਦ ਸਰਦੀ, ਸਰਦੀ ਦੇ ਬਾਅਦ ਪਤਝੜ, ਪਤਝੜ ਦੇ ਬਾਅਦ ਬਰਸਾਤੀ। ਜੇ ਜਦੋਂ ਰੈਗੂਲਰ ਇਹ ਕੁਦਰਤ ਦਾ ਚੱਕਰ ਚੱਲਦਾ ਹੈ ਤੇ ਫਿਰ ਤਾਂ ਹੀ ਜਿਹੜੀ ਦੁਨੀਆ ਇਹ ਸੋਹਣੀ ਤੇ ਸੁਨੱਖੀ ਲੱਗਦੀ ਆ। ਪਾਣੀ ਜੇ ਇੱਕ ਜਗ੍ਹਾ ਰੁਕ ਜਾਵੇ ਤਾਂ ਸਮਝ ਲਓ ਗੰਦਾ ਹੋ ਜਾਂਦਾ ਹੈ। ਤੇ ਇਸ ਕਰਕੇ ਜਿਹੜੀ ਚੇਂਜ ਹੈ ਬਹੁਤ ਜ਼ਰੂਰੀ ਹੈ, ਤੇ ਜਦੋਂ ਵੀ ਕੋਈ ਚੇਂਜ ਆਉਂਦੀ ਹੈ, ਇਹ ਬਿਹਤਰੀ ਲਈ ਆਉਂਦੀ ਹੈ। ਇੱਕ ਟੀਮ ਕੰਮ ਕਰਦੀ ਕਰਦੀ ਸਾਲ, 2 ਸਾਲ, 4 ਸਾਲ ਥੱਕ ਜਾਂਦੀ ਹੈ, ਉਹਦੇ ਆਈਡੀਆ ਖਤਮ ਹੋ ਜਾਂਦੇ ਨੇ, ਵਿਜ਼ਨ ਜਿੰਨਾ ਹੁੰਦਾ ਉਹ ਵਰਤ ਲੈਂਦੇ ਨੇ, ਤੇ ਜਿਹੜੀ ਨਵੀਂ ਟੀਮ ਆਉਂਦੀ ਹੈ ਉਹਦੇ ਨਵੇਂ ਆਈਡੀਆ ਹੁੰਦੇ ਨੇ, ਨਵੀਂ ਵਿਜ਼ਨ ਹੁੰਦੀ ਹੈ, ਤੇ ਉਹਦੇ ਮੁਤਾਬਕ ਹੋਰ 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 ਜਿਹੜੀ ਐਸੋਸੀਏਸ਼ਨ ਨੂੰ ਜਾਂ ਸਮਾਜ ਨੂੰ ਜਾਂ ਦੇਸ਼ ਨੂੰ ਜਾਂ ਸਟੇਟ ਨੂੰ ਦੇਣ ਦੀ ਜਿਹੜੀ ਕੋਸ਼ਿਸ਼ ਆ ਉਹ ਕਰਦੀ ਆ। ਤੇ ਇਸ ਕਰਕੇ ਚੇਂਜ ਜਿਹੜੀ ਹੋਈ ਆ ਇਹ ਬਹੁਤ ਵਧੀਆ ਹੈ। ਪਹਿਲਾਂ ਸਰਦਾਰ ਬਲਜੀਤ ਸਿੰਘ ਇੱਥੇ ਬੈਠੇ ਨੇ, 3 ਸਾਲ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਮੈਂ ਇਹਨਾਂ ਦਾ ਵੀ ਧੰਨਵਾਦੀ ਹਾਂ। ਤੇ ਮੈਂ ਜਦੋਂ ਇਹ ਪ੍ਰਧਾਨ ਬਣੇ ਸੀ ਉਦੋਂ ਮੈਂ ਆਇਆ ਸੀ ਇੱਥੇ ਤੇ ਬੜਾ ਵਧੀਆ ਰਿਹਾ। ਉਸ ਤੋਂ ਬਾਅਦ ਥੋੜਾ ਮੋਟਾ ਮੋਟੀਆਂ ਗੱਲਾਂ ਬਾਤਾਂ, ਜਿੱਥੇ ਆਪਾਂ ਇਕੱਠੇ ਵਿਚਰਨਾ ਉੱਥੇ ਕੰਮ ਚੱਲਦਾ ਹੀ ਹੈ। ਤਾਂ ਅਲਟੀਮੇਟਲੀ ਹੁਣ ਮੁੜ ਕੇ ਫੇਰ ਇੱਕ ਤੁਸੀਂ ਸਰਬਸੰਮਤੀ ਜਿਹੜੀ ਇਹ ਕੀਤੀ, ਮੈਂ ਇਹ ਸਮਝਦਾ ਵੀ ਇਹ ਬਹੁਤ ਵੱਡਾ ਉਪਰਾਲਾ ਹੈ ਤੇ ਬਹੁਤ ਵਧੀਆ ਗੱਲ, ਕਿਉਂਕਿ ਇੰਡਸਟਰੀਲਿਸਟ ਨੂੰ ਦੇਸ਼ ਦਾ ਹਰ ਇੱਕ ਬੰਦਾ ਇਹ ਸਮਝਦਾ ਵੀ ਯਾਰ ਇਹ ਸਭ ਤੋਂ ਸਮਝਦਾਰ ਕੌਮ ਹੈ।
ਪਰ ਹਰੇਕ ਬੰਦਾ ਕਹਿੰਦਾ ਵੀ ਦੇਖੋ ਜੀ, ਇੰਡਸਟਰੀਲਿਸਟ ਲੁੱਟ ਗਏ, ਇੰਡਸਟਰੀਲਿਸਟਾਂ ਨੂੰ ਸਰਕਾਰਾਂ ਇਦਾਂ ਕਰਦੀਆਂ ਨੇ, ਇੰਡਸਟਰੀਲਿਸਟਾਂ ਨੂੰ ਸਰਕਾਰਾਂ ਇਦਾਂ ਕਰਦੀਆਂ ਨੇ। ਇੰਡਸਟਰੀਲਿਸਟ ਨੂੰ ਪਤਾ ਹੈ ਵੀ ਕੰਮ ਕਿੱਦਾਂ ਕਰਨਾ ਹੈ ਤੇ ਕਿੱਦਾਂ ਚਲਾਉਣਾ ਹੈ ਤੇ ਕਿੱਦਾਂ ਕੋਈ ਬੈਨੀਫਿਟ ਲੈਣਾ ਹੈ। ਸਿਸਟਮ ਦੇ ਵਿੱਚ ਰਹਿ ਕੇ, ਪਾਲਿਸੀਆਂ ਦੇ ਵਿੱਚ ਰਹਿ ਕੇ ਬੈਨੀਫਿਟ ਲਏ ਜਾਂਦੇ ਨੇ, ਪਾਲਿਸੀ ਤੋਂ ਬਾਹਰ ਜਾ ਕੇ ਬੈਨੀਫਿਟ ਜਿਹੜੇ ਹੁੰਦੇ ਨੇ, ਉਹ ਫਰਾਡ ਦਾ ਰੂਪ ਧਾਰਨ ਕਰਦੇ ਨੇ। ਤੇ ਇਸ ਕਰਕੇ ਇੱਕ ਇੰਡਸਟਰੀਲਿਸਟ, ਜਿਹੜਾ ਅੱਛਾ ਇੰਡਸਟਰੀਲਿਸਟ ਆ, ਉਹਨੂੰ ਪਤਾ ਹੁੰਦਾ ਹੈ ਵੀ ਅਸੀਂ ਕਿੱਦਾਂ ਲੈਣਾ, ਤੇ ਲੋਕਾਂ ਨੂੰ ਉਹ ਲੱਗਦਾ ਵੀ ਸ਼ਾਇਦ ਇਹ ਉਦਾਂ ਹੀ ਬੈਨੀਫਿਟ ਨੇ ਜਿਹੜੇ ਦੇਈ ਜਾਂਦੇ ਨੇ। ਤੇ ਇਸ ਕਰਕੇ ਇੰਡਸਟਰੀਲਿਸਟ ਨੇ ਜਿਹੜੇ, ਇੱਕ ਸਮਝਦਾਰ ਜਿਹੜੀ ਸੰਸਥਾ ਹੈ ਉਹ ਗਿਣੀ ਜਾਂਦੀ ਹੈ, ਤੇ ਸਮਝਦਾਰ ਬੰਦੇ ਨੇ ਜਿਹੜੇ ਉਹ ਲੜਾਈ ਪੜਾਈ ਨਾ ਕਰਦੇ ਹੋਏ, ਝਗੜੇ ਨਾ ਕਰਦੇ ਹੋਏ, ਇੱਕ ਜਗ੍ਹਾ ਤੇ ਇਕਮੁੱਠ ਹੋ ਕੇ ਉਹ ਇਹੀ ਸੋਚਦੇ ਨੇ ਵੀ ਸਾਨੂੰ ਫਾਇਦਾ ਕਿਹਦੇ ਵਿੱਚ ਹੈ, ਕਿਸ ਗੱਲ 'ਚ, ਔਰ ਕਿਹੜੇ ਬੰਦੇ ਨੂੰ ਅਸੀਂ ਅੱਗੇ ਲਾਈਏ ਤੇ ਉਹ ਸਾਨੂੰ ਫਾਇਦਾ ਦੇ ਸਕੇ। ਉਹ ਇਕੱਲਾ ਆਪਦਾ ਹੀ ਫਾਇਦਾ ਨਾ ਸੋਚੇ, ਉਹ ਪੂਰੀ ਜਿੰਨੀ ਵੀ ਐਸੋਸੀਏਸ਼ਨ ਦਾ, ਜਿੰਨੀ ਵੀ ਸੰਸਥਾ ਹੈ, ਉਹਦਾ ਫਾਇਦਾ ਸੋਚੇ, ਤਾਂ ਕਿ ਸਾਰਿਆਂ ਨੂੰ ਉਹਦਾ ਫਾਇਦਾ ਹੋਵੇ। ਸੋ ਮੈਨੂੰ ਇਹ ਲੱਗਦਾ ਵੀ ਐਸੋਸੀਏਸ਼ਨ ਨੇ ਜਿਹੜੇ ਹੁਣ ਪ੍ਰਧਾਨ ਸਾਹਿਬ ਚੁਣੇ ਨੇ ਤੇ ਨਾਲ ਇਹਨਾਂ ਦੀ ਸਮੁੱਚੀ ਟੀਮ, ਜਨਰਲ ਸੈਕਟਰੀ ਸਾਹਿਬ, ਵਾਈਸ ਪ੍ਰੈਜ਼ੀਡੈਂਟ, ਜਿੰਨੇ ਵੀ ਕੈਸ਼ੀਅਰ ਨੇ, ਮੈਨੂੰ ਲੱਗਦਾ ਵੀ ਇਹ ਤੁਹਾਡੇ ਲਈ ਕੰਮ ਕਰਨਗੇ। ਚੰਗੀ ਸੋਚ ਵਾਲੇ ਨੇ, ਅਗਾਂਹਵਧੂ ਸੋਚ ਵਾਲੇ ਨੇ, ਆਪਣਾ ਏਜੰਡਾ ਪਹਿਲਾਂ ਹੀ ਰੱਖਤਾ ਬਈ ਮੈਂ ਕੀ ਕਰਨਾ ਹੈ, ਕੀ ਕਰੂੰਗਾ। ਇਹ ਇੱਕ ਜਿਹੜੀ ਸਮਝਦਾਰ ਆਗੂ ਆ, ਉਹਦੀ ਨਿਸ਼ਾਨੀ ਹੁੰਦੀ ਹੈ। ਉਹਨੂੰ ਪਤਾ ਹੈ ਇਸ ਗੱਲ ਦਾ ਹੁੰਦਾ ਵੀ ਜਿਹੜੇ ਮੈਂ ਅੱਜ ਏਜੰਡਾ ਰੱਖ ਰਿਹਾ ਤੁਹਾਡੇ ਸਾਹਮਣੇ, ਜਦੋਂ ਫੇਰ ਜਨਰਲ ਬਾਡੀ ਦੀ ਮੀਟਿੰਗ ਕਦੇ ਹੋਣੀ ਆ ਤਾਂ ਇਸ ਏਜੰਡੇ ਨੇ ਫਿਰ ਸਾਹਮਣੇ ਆ ਜਾਣਾ। ਲੋਕਾਂ ਨੇ ਪੁੱਛਣਾ ਵੀ ਗੁਪਤਾ ਜੀ, ਤੁਸੀਂ ਤਾਂ 8, 10, 15 ਸਵਾਲ ਲਿਖ ਕੇ ਲੈ ਕੇ ਆਏ ਸੀ, ਇਹਦੇ ਵਿੱਚ ਕੋਈ ਹੋਇਆ ਤਾਂ ਹੈ ਨਹੀਂ।
ਤੁਹਾਨੂੰ ਵੀ ਪੁੱਛਣਾ ਜੀ ਉਹਨਾਂ ਲੋਕਾਂ ਨੇ।
ਹਾਂਜੀ, ਮੈਂ ਤੁਹਾਡੇ ਵਾਲੀ ਗੱਲ ਦਾ ਜਵਾਬ ਦੇ ਕੇ ਜਾਊਂ। ਤੇ ਇਸ ਕਰਕੇ ਮਤਲਬ ਇਹ ਗੱਲ ਤੈਅ ਕਰਦੇ ਨੇ। ਜਿੱਦਾਂ ਮੰਨ ਲਓ ਹੁਣ ਪ੍ਰੋਫੈਸਰ ਜੀ ਨੇ ਗੱਲ ਕੀਤੀ ਹੈ, ਅਸੀਂ ਪਹਿਲੇ ਹੀ ਗੱਲ ਤੈਅ ਕਰ ਲਈ ਸੀ ਬਈ ਦੇਖੋ ਜੀ, ਅਸੀਂ ਆਹ ਆਹ ਗਰੰਟੀਆਂ ਲੋਕਾਂ ਨੂੰ ਦਿੱਤੀਆਂ ਨੇ ਤੇ ਅਸੀਂ ਪੂਰੀਆਂ ਕਰਾਂਗੇ। ਉਹ ਦੇਤੀਆਂ।
ਮੈਂ ਕਿਹਾ ਪ੍ਰੋਫੈਸਰ ਸਾਹਿਬ ਨੂੰ ਤਾਂ ਨਹੀਂ ਕਿਤੇ ਐਕਸਚੇਂਜ ਕਰਕੇ ਆਏ ਸੀ ਪਹਿਲਾਂ ਹੀ, ਤੁਸੀਂ ਆਹ ਬੋਲਿਓ, ਮੈਂ ਆਹ
ਅੱਛਾ, ਉਹ ਗਰੰਟੀਆਂ ਅਸੀਂ ਦਿੱਤੀਆਂ। ਗਰੰਟੀਆਂ ਦੇਣਾ ਪਹਿਲਾਂ ਵੱਡਾ ਕੰਮ। ਫਿਰ ਇਹ ਨਹੀਂ ਵੀ ਸ਼ਰਮਾ ਵਾਂਗ ਅਸੀਂ ਮੈਨੀਫੈਸਟੋ ਬਣਾ ਲਏ ਤੇ ਬਣਾਉਣ ਤੋਂ ਬਾਅਦ ਫਿਰ ਕਹੇ ਜੀ ਉਹ ਤਾਂ ਕਿਤਾਬ ਹੀ ਹੁੰਦੀ ਆ, ਉਹ 'ਚ ਕੀ ਹੈ, ਮੈਨੀਫੈਸਟੋ ਕੀ ਹੁੰਦਾ? ਕਈ ਬੰਦਿਆਂ ਨੂੰ ਤਾਂ ਪਤਾ ਵੀ ਨਹੀਂ ਹੁੰਦਾ ਵੀ ਮੈਨੀਫੈਸਟੋ ਵੀ ਕੋਈ ਚੀਜ਼ ਹੁੰਦੀ ਆ। ਪਰ ਮੈਨੀਫੈਸਟੋ ਦੀ ਜਗ੍ਹਾ ਗਰੰਟੀਆਂ ਦੀ ਗੱਲ ਹੋਈ ਤੇ ਗਰੰਟੀਆਂ ਦੇ ਬਾਰੇ ਮੈਂ ਬਾਅਦ ਚ ਗੱਲ ਕਰੂੰਗਾ ਵੀ ਪੂਰੀਆਂ ਕੀਤੀਆਂ ਕਿ ਨਹੀਂ ਕੀਤੀਆਂ, ਪ੍ਰੋਫੈਸਰ ਸਾਹਿਬ ਤੁਹਾਡੀ ਤਸੱਲੀ ਕਰੋ। ਤਾਂ ਇਸ ਕਰਕੇ ਇਹਨਾਂ ਨੇ ਪਹਿਲੇ ਹੀ ਏਜੰਡਾ ਰੱਖਤਾ ਆਪਦਾ ਵੀ ਮੈਂ ਆਹ ਮੇਰਾ ਏਜੰਡਾ ਤੇ ਆਹ ਮੈਂ ਤੁਹਾਡੇ ਲਈ ਕਰਾਂਗਾ। ਇਹ ਇੱਕ ਸਮਝਦਾਰ ਤੇ ਦੂਸਰਾ ਜਿਹਦੇ ਮਨ ਦੇ ਵਿੱਚ ਕੰਮ ਕਰਨ ਦਾ ਚਾਅ ਹੋਵੇ, ਤੇ ਜਿਹੜੇ ਬੰਦੇ ਨੂੰ ਇਹ ਲੱਗੇ ਕਿ ਮੇਰੀਆਂ ਬਾਹਾਂ ਵਿੱਚ ਦਮ ਹੈ, ਮੈਂ ਇਹ ਕਰਵਾ ਦੂੰਗਾ, ਉਹ ਰੱਖਦਾ। ਤਾਂ ਇਸ ਕਰਕੇ ਗੁਪਤਾ ਜੀ, ਤੁਸੀਂ ਮਤਲਬ ਮੈਨੂੰ ਪਤਾ ਵੀ ਤੁਸੀਂ ਕਰਵਾ ਦੋਗੇ, ਔਰ ਤੁਹਾਨੂੰ ਮੈਨੂੰ ਇਹ ਵੀ ਪਤਾ ਵੀ ਤੁਸੀਂ, ਹਾਂਜੀ ਪ੍ਰੋਫੈਸਰ,
ਨਹੀਂ, ਕਰਵਾਣਾ ਕਰਵਾਣਾ ਤੁਸੀਂ ਹੈ, ਬਹਿਣਾ ਇਹਨਾਂ ਨੇ ਇੱਥੇ ਆ।
ਤੇ ਮੈਂ ਤਾਂ ਕਿਹਾ, ਤੇ ਮੈਨੂੰ ਪਤਾ ਵੀ ਤੁਸੀਂ ਕਰਵਾ ਦੋਗੇ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲੋਂ ਵਧਾਈ ਦਿੰਦਾ ਵੀ ਤੁਸੀਂ ਇੱਕ ਬਹੁਤ ਹੀ ਵਧੀਆ ਟੀਮ ਆ ਜਿਹੜੀ ਉਹ ਤੁਸੀਂ ਐਸੋਸੀਏਸ਼ਨ ਦੇ ਲਈ ਚੁਣੀ ਆ। ਤੁਸੀਂ, ਮੈਨੂੰ ਪੱਕਾ ਯਕੀਨ ਹੈ ਇਸ ਗੱਲ ਦਾ ਵੀ ਇਹ ਤੁਹਾਡੇ ਲਈ ਦਿਨ ਤੇ ਰਾਤ ਕੰਮ ਕਰਕੇ ਤੁਹਾਡੀਆਂ ਹਰ ਸ਼ਿਕਾਇਤ ਦਾ ਜਿਹੜਾ ਹੱਲ ਆ ਉਹ ਕਰਨਗੇ। ਬਹੁਤ ਬਹੁਤ ਵਧਾਈਆਂ ਗੁਪਤਾ ਜੀ, ਤੁਹਾਡੀ ਸਮੁੱਚੀ ਟੀਮ। ਮਾਲ ਸਾਹਿਬ ਬੈਠੇ ਰਹੋ, ਪੁੱਛਣਾ ਵੀ ਨਾ ਗੱਲ ਕਰ ਲੈਣਾ। ਮਾਲ ਸਾਹਿਬ ਤੇ ਡਰ ਬਹੁਤ ਲੱਗਦਾ ਨਾ ਵੀ ਪਤਾ ਨਹੀਂ, ਬਹੁਤ ਸਤਿਕਾਰਤ ਬੰਦੇ ਨੇ ਤੇ ਹਮੇਸ਼ਾ ਹੀ ਇਹ ਮੈਂ ਦੇਖਿਆ ਵੀ ਜਦੋਂ ਵੀ ਗੱਲ ਕਰਨਗੇ ਮਤਲਬ ਸਾਂਝੀ ਕਰਨਗੇ ਵੀ ਆਹ ਨਹੀਂ ਹੋਇਆ, ਆਹ ਨਹੀਂ ਹੋਇਆ, ਆਹ ਹੋਣਾ ਚਾਹੀਦਾ। ਗੁੱਸੇ ਵੀ ਹੋ ਜਾਂਦੇ ਨੇ, ਮਨਾ ਵੀ ਲੈਂਦੇ ਅਸੀਂ ਕਈ ਵਾਰੀ। ਫਿਰ ਦੂਸਰੀ ਗੱਲ ਮੈਂ ਇਹ ਕਹਿਣੀ ਹੈ ਬਈ ਜਸਵੀਰ ਸਿੰਘ ਦੀ ਵੀ ਬੜੀ ਤਾਰੀਫ ਹੋਈ, ਬੰਦਾ ਏਦਾਂ ਦੇ ਸਮਰਪਣ ਹੋਣਾ ਚਾਹੀਦਾ ਵੀ ਨਾ ਮਜ਼ਦੂਰ ਨਾ ਮਾਲਕ, ਬਰਾਬਰ ਰੱਖ ਕੇ ਸਾਰਿਆਂ ਨੂੰ, ਜਿਹਦੀ ਵੀ ਤਕਲੀਫ ਆ ਉਸੇ ਦੀ ਤਕਲੀਫ ਦੇ ਵਿੱਚ ਅੱਗੇ ਆ ਜਾਣਾ। ਇਹ ਵੀ ਆਪਾਂ ਨੂੰ ਸਾਰਿਆਂ ਨੂੰ ਇਹ ਗੱਲ ਸੋਚਣੀ ਚਾਹੀਦੀ ਵੀ ਅਸੀਂ ਲੋਕਾਂ ਲਈ ਕੀ ਕਰ ਸਕਦੇ ਹਾਂ, ਅਸੀਂ ਸੰਸਥਾ ਲਈ ਕੀ ਕਰ ਸਕਦੇ ਹਾਂ। ਇਹ ਨਾ ਹੋਵੇ ਵੀ ਯਾਰ ਪ੍ਰਧਾਨ ਤਾਂ ਅਸ਼ੋਕ ਗੁਪਤਾ ਜੀ ਕਰਨ ਨਾ ਕਰਨ, ਸਾਨੂੰ ਕੀ ਲੈਣਾ। ਇਹ ਸਾਡੇ ਕੰਮ ਕਰਨ ਦਾ ਕੋਈ, ਤੁਹਾਡੇ ਕੰਮ ਕਰਨ ਦਾ ਕੋਈ ਸਾਹਮਣੇ ਬੈਠਣ ਦਾ ਉਹ ਕਰ ਦੇਣਾ ਚਾਹੀਦਾ। ਤੇ ਜੇ ਕ੍ਰੈਡਿਟ ਪ੍ਰਧਾਨ ਸਾਹਿਬ ਨੂੰ ਮਿਲਦਾ ਤਾਂ ਇਹ ਸਮਝ ਲਓ ਵੀ ਸਾਨੂੰ ਮਿਲਦਾ, ਕ੍ਰੈਡਿਟ ਸਾਨੂੰ ਉਦੋਂ ਹੀ ਮਿਲ ਜਾਂਦਾ ਜਦੋਂ ਸਾਡਾ ਸਾਰਾ ਕੰਮ ਹੋ ਜਾਂਦਾ। ਇਸ ਕਰਕੇ ਸਾਨੂੰ ਸਮਰਪਣ ਭਾਵਨਾ ਜਿਹੜੀ ਵੀ ਰੱਖਣੀ ਹੈ, ਜਿਹੜੀ ਇਹ ਚਾਹੀਦੀ ਹੈ, ਜਿਹੜੀ ਬਹੁਤ ਜ਼ਰੂਰੀ ਹੈ। ਸਮਾਜ ਜਿਹੜਾ ਮਨੁੱਖ ਸਮਾਜ ਹੈ ਨਾ, ਉਸ ਮਤਲਬ ਉਹ ਇਸੇ ਗੱਲ ਦੀ ਸਾਧੀ ਭਰਦਾ ਵੀ ਮਤਲਬ ਅਸੀਂ ਮਨੁੱਖ ਹੈ ਤੇ ਅਸੀਂ ਇੱਕ ਦੂਜੇ ਲਈ ਹੈ। ਜਾਨਵਰ ਨੇ ਜਿਹੜੇ ਉਹ ਆਪਣੇ ਆਪਣੇ ਲਈ, ਪਰ ਇੰਨਾ ਹੀ ਆਪਣੇ 'ਚ ਫਰਕ ਹੈ। ਤੇ ਜਦੋਂ ਆਪਾਂ ਇੱਕ ਦੂਜੇ ਲਈ ਹਾਂ ਤਾਂ ਇਹਦਾ ਮਤਲਬ ਫਿਰ ਕੋਈ ਕਿਸੇ ਕਿਸਮ ਦੀ ਸਮੱਸਿਆ ਨਹੀਂ ਹੋ ਸਕਦੀ। ਤੇ ਆਪਾਂ ਨੇ ਸੇਵਾ ਭਾਵਨਾ ਜਿਹੜੀ ਇਹ ਰੱਖਣੀ ਹੈ। ਗੁਪਤਾ ਜੀ ਨੇ ਗੱਲ ਕੀਤੀ ਹੈ ਇਨਫਰਾਸਟ੍ਰਕਚਰ ਦੀ, ਟ੍ਰੈਫਿਕ ਦੀ। ਇਹਦੇ ਵਿੱਚ ਕੋਈ ਸ਼ੱਕ ਨਹੀਂ ਬਈ ਕਿਤੇ ਨਾ ਕਿਤੇ ਕੋਈ ਨਾ ਕੋਈ ਖਾਮੀ ਹੈ ਜਿਹੜੀ ਉਹ ਹੈ, ਨਹੀਂ ਤਾਂ ਗੱਲ ਹੀ ਨਾ ਹੋਵੇ। ਵੈਸੇ ਤਾਂ ਜਿਹੜੀਆਂ ਖਾਮੀਆਂ ਨੇ ਇਹ ਕੁਦਰਤੀ ਆ ਵੀ ਆਪਾਂ ਪੂਰੀਆਂ ਕਰਦੇ ਰਹਿੰਦੇ ਹਾਂ ਤੇ ਨਵੀਆਂ ਉਪਜਦੀਆਂ ਰਹਿੰਦੀਆਂ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਇਸ ਗੱਲ ਦੀ ਸਮੱਸਿਆ ਹੈ, ਭਾਵੇਂ ਉਹ ਟ੍ਰੈਫਿਕ ਨੂੰ ਲੈ ਕੇ ਹੈ, ਭਾਵੇਂ ਉਹ ਗਾਰਬੇਜ ਨੂੰ ਲੈ ਕੇ ਹੈ, ਭਾਵੇਂ ਉਹ ਸਟਰੀਟ ਲਾਈਟ ਨੂੰ ਲੈ ਕੇ ਹੈ, ਸੜਕਾਂ ਨੂੰ ਲੈ ਕੇ ਹੈ, ਸੀਵਰੇਜ ਨੂੰ ਲੈ ਕੇ ਹੈ, ਸਟਾਰਮ ਡਰੇਨ ਨੂੰ ਲੈ ਕੇ ਹੈ, ਇਹ ਸਮੱਸਿਆਵਾਂ ਹਨ। ਸ਼ਹਿਰ ਜਿਹੜਾ ਬਹੁਤ ਸਪੀਡ ਦੇ ਨਾਲ ਤਰੱਕੀ ਕਰ ਰਿਹਾ ਹੈ। ਮੇਰਾ ਖਿਆਲ ਹੈ ਵੀ ਜਿਹੜੀ ਸਪੀਡ ਦੇ ਨਾਲ ਮੋਹਾਲੀ ਤਰੱਕੀ ਕਰ ਰਿਹਾ ਹੈ, ਸ਼ਾਇਦ ਮੇਰਾ ਖਿਆਲ ਹੈ ਵੀ ਬੈਂਗਲੌਰ, ਗੁੜਗਾਉਂ ਔਰ ਦੋ ਤਿੰਨ ਸ਼ਹਿਰ ਨੇ, ਉਹਨਾਂ ਤੋਂ ਬਾਅਦ ਸ਼ਹਿਰ ਮੋਹਾਲੀ ਹੋਵੇ, ਜਿਹੜਾ ਮਤਲਬ ਜਿਹਦੀ ਸਪੀਡ ਇੰਨੀ ਜ਼ਿਆਦਾ ਹੈ, ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੈ। ਅੱਜ ਦੀ ਡੇਟ ਦੇ ਵਿੱਚ ਹਰ ਇੱਕ ਬੰਦਾ ਜਿਹੜਾ ਪੰਜਾਬ ਤੋਂ ਬਾਹਰ ਬੈਠਾ, ਪੰਜਾਬ ਦੇ ਵਿੱਚ ਆ, ਪੰਜਾਬ ਤੋਂ ਬਾਹਰ ਇੰਡੀਆ 'ਚ ਬੈਠਾ ਪੰਜਾਬੀ ਕੋਈ, ਜਾਂ ਇੰਡੀਆ ਤੋਂ ਬਾਹਰ ਅਬਰੋਡ ਦੇ ਵਿੱਚ ਬਾਹਰ ਬੈਠਾ ਕੋਈ, ਹਰ ਇੱਕ ਦੀ ਪਹਿਲੀ ਪਸੰਦ ਜਿਹੜੀ ਹੈਗੀ ਉਹ ਮੋਹਾਲੀ ਹੈ। ਹਰ ਇੱਕ ਬੰਦਾ ਸੋਚਦਾ ਵੀ ਯਾਰ ਜੇ ਮੈਂ ਉੱਥੇ ਆਪਣਾ ਬਿਜ਼ਨਸ ਸੈਟਅਪ ਕਰਨਾ ਹੈ, ਜੇ ਮੈਂ ਉੱਥੇ ਮਕਾਨ ਬਣਾਉਣਾ, ਜੇ ਮੈਂ ਉੱਥੇ ਕਮਰਸ਼ੀਅਲ ਸਾਈਟ ਖਰੀਦਣੀ ਆ, ਪੰਜਾਬ ਦੇ ਵਿੱਚ ਜਾ ਕੇ ਖਰੀਦਣੀ, ਤਾਂ ਸਿਰਫ ਮੋਹਾਲੀ ਪਹਿਲਾਂ। ਜੇ ਮੋਹਾਲੀ ਨਾ ਮਿਲੇ, ਫਿਰ ਬੰਦਾ ਲੁਧਿਆਣੇ ਜਾਂ ਅੰਮ੍ਰਿਤਸਰ ਜਾਂ ਜਲੰਧਰ ਬਾਰੇ ਸੋਚਦਾ। ਮੋਹਾਲੀ ਲੋਕਾਂ ਦੀ ਪਹਿਲੀ ਪਸੰਦ ਬਣੀ ਹੈ। ਇਹ ਕਿਉਂ ਬਣੀ ਹੈ? ਤੁਸੀਂ ਸਾਰਿਆਂ ਨੇ ਬਣਾਈ ਹੈ ਰਲ ਮਿਲ ਕੇ। ਤੁਸੀਂ ਸਾਰਿਆਂ ਨੇ ਇੱਥੇ ਜਿੰਨਾ ਵੀ ਵਧੀਆ ਕੰਮ ਕੀਤੇ, ਕਾਰ ਕੀਤੇ ਤੇ ਅੱਗੇ ਲੋਕਾਂ ਨੂੰ ਵੀ ਦੱਸਿਆ ਵੀ ਇੱਥੇ ਬਾਕੀਆਂ ਦੇ ਮੁਕਾਬਲੇ ਵਧੀਆ ਇਨਫਰਾਸਟ੍ਰਕਚਰ, ਤਾਂ ਲੋਕ ਨੇ ਜਿਹੜੇ ਉਹ ਅਟਰੈਕਟ ਹੋਏ ਨੇ। ਤੇ ਇਸ ਇਨਫਰਾਸਟ੍ਰਕਚਰ ਨੂੰ ਸਾਨੂੰ ਸਾਂਭ ਸੰਭਾਲਣ ਦੀ ਲੋੜ ਹੈ। ਇਹਦੇ ਵਿੱਚ ਮੈਂ ਵੀ ਆਪਣੀ ਜ਼ਿੰਮੇਵਾਰੀ ਸਮਝਦਾ, ਲੈਂਦਾ, ਇਸ ਗੱਲ ਦੀ ਕੋਈ ਸ਼ੱਕ ਨਹੀਂ ਵੀ ਕਿਤੇ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਕੋਸ਼ਿਸ਼ ਕਰੂੰਗਾ, ਕਈ ਵਾਰੀ ਪੋਲੀਟੀਕਲ ਮਜਬੂਰੀਆਂ ਐਸੀਆਂ ਹੋ ਜਾਂਦੀਆਂ, ਮੈਂ ਕੋਈ ਪੋਲੀਟੀਕਲ ਗੱਲ ਨਹੀਂ ਕਰਨਾ ਹੈ, ਕਈ ਵਾਰੀ ਸਿਸਟਮ ਐਸਾ ਬਣਿਆ ਹੋਇਆ ਆਪਣਾ ਬਈ ਮਿਊਨਿਸਪਲ ਕਾਰਪੋਰੇਸ਼ਨ, MLA, ਕੰਮ ਕਿਹਨੇ ਕਰਾਉਣਾ ਹੈ, ਐਗਜ਼ੀਕਿਊਟਿਵ ਮਤਲਬ ਏਜੰਸੀ ਕਿਹੜੀ ਆ, ਕਈ ਵਾਰੀ ਕਿਤੇ ਨਾ ਕਿਤੇ ਇਹਦੇ ਵਿੱਚ ਫਸ ਕੇ ਜਿਹੜਾ ਕੰਮ ਰਹਿ ਜਾਂਦਾ। ਤੇ ਮੈਂ ਤੁਹਾਡੇ ਨਾਲ ਇਹ ਗੱਲ ਦਾ ਵਾਅਦਾ ਕਰਦਾ ਬਈ ਦਸੰਬਰ ਤੱਕ ਕੋਈ ਇੱਕ ਸਿੰਗਲ ਸੜਕ ਵੀ ਐਸੀ ਨਹੀਂ ਰਹੂਗੀ। ਮੋਹਾਲੀ ਇੰਡਸਟਰੀ ਏਰੀਆ ਦੀ ਇਨਰ ਸੜਕ, ਆਊਟਰ ਤਾਂ ਬਣਦੀਆਂ ਵੀ ਰਹਿੰਦੀਆਂ ਨੇ, ਰਿਪੇਅਰ ਵੀ ਹੁੰਦੀਆਂ ਰਹਿੰਦੀਆਂ। ਜਿਹੜੀਆਂ ਇੰਟਰਨਲ ਰੋਡਸ ਨੇ, ਸੀ ਰੋਡ ਜਿਹਨੂੰ ਆਪਾਂ ਕਹਿੰਦੇ ਆ, ਬੀ ਰੋਡ ਕਹਿੰਦੇ ਆ, ਇੱਕ ਵੀ ਤੁਹਾਨੂੰ ਐਸੀ ਰੋਡ ਨਹੀਂ ਮਿਲੂਗੀ ਜਿਹੜੀ ਨਾ ਬਣੀ। ਦੂਸਰੀ ਗੱਲ, ਪ੍ਰੋਫੈਸਰ ਸਾਹਿਬ, ਹੁਣ ਤੁਹਾਨੂੰ ਜਵਾਬ ਦਿੱਤਾ ਜਾਂਦਾ।
ਤਾੜੀ ਮਾਰੋ ਪ੍ਰੋਫੈਸਰ ਸਾਹਿਬ।
ਦੂਸਰੀ ਗੱਲ ਇਹ ਹੈ ਭਈ ਆਪਾਂ ਨੇ ਗੱਲ ਗਾਰਬੇਜ ਦੀ ਕੀਤੀ। ਗਾਰਬੇਜ ਦੀ ਜਿਹੜੀ ਸਮੱਸਿਆ ਹੈ, ਉਹ ਪੂਰੇ ਸ਼ਹਿਰ ਦੀ ਸਮੱਸਿਆ ਹੈ। ਪੂਰੇ ਸ਼ਹਿਰ ਦੀ ਨਹੀਂ, ਸ਼ਹਿਰਾਂ ਦੀ ਸਮੱਸਿਆ ਹੈ। ਪੂਰੇ ਸ਼ਹਿਰਾਂ ਦੀ ਨਹੀਂ, ਪੂਰੇ ਦੇਸ਼ ਦੀ ਸਮੱਸਿਆ ਹੋ ਗਈ।
ਤੁਸੀਂ ਸੋਚ ਨਹੀਂ ਸਕਦੇ ਬਈ ਕੋਈ ਬੰਦਾ ਨਾ ਗੱਲ ਸਮਝਣ ਨੂੰ ਤਿਆਰ ਆ, ਨਾ ਸੁਣਨ ਨੂੰ ਤਿਆਰ ਆ। ਅਸੀਂ ਕਿਤੇ ਨਾ ਕਿਤੇ, ਐਡਾ ਵੱਡਾ ਸ਼ਹਿਰ ਹੈ, ਕਿਤੇ ਨਾ ਕਿਤੇ ਕੋਈ ਨਾ ਕੋਈ ਚੀਜ਼ ਇਹ ਡੰਪ ਕਰਨੀ ਆ, ਲੇਕਿਨ ਜਿੱਥੇ ਵੀ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉੱਥੇ ਇੱਕ ਬੜਾ ਵੱਡਾ ਬਖੇੜਾ ਜਿਹੜਾ ਖੜਾ ਹੁੰਦਾ ਹੋ ਰਿਹਾ। ਪਰ ਅਸੀਂ ਇਹ ਮਸਲੇ ਦਾ ਹੱਲ ਹੈ ਜਿਹੜਾ ਉਹ ਬੜੀ ਜਲਦੀ ਹੈ ਜਿਹੜਾ ਉਹ ਲੱਭ ਰਿਹਾ। ਫਿਰ ਜੇ ਕੋਈ ਹੱਲ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਪੁਰਾਣੀਆਂ ਯੂਨੀਅਨ ਐਸੋਸੀਏਸ਼ਨਸ ਉਹ ਵੀ ਕਿਤੇ ਨਾ ਕਿਤੇ ਵਿੱਚ ਇਨਵੋਲਵ ਹੋ ਜਾਂਦੀਆਂ। ਪਰ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਵੀ 2, 4, 6 ਮਹੀਨੇ ਵਿੱਚ ਤੁਹਾਨੂੰ ਜਿਹੜਾ ਸੜਕਾਂ ਤੇ ਪਿਆ ਗੰਦ ਆ, ਇਹ ਵੀ ਨਜ਼ਰ ਆਉਣਾ ਜਿਹੜਾ ਉਹ ਬੰਦ ਹੋ ਜਾਊਗਾ। ਫਿਰ ਤੀਸਰੀ ਗੱਲ ਜਿਹੜੀ ਕੀਤੀ ਸਟਾਰਮ ਡਰੇਨ ਤੇ ਸੀਵਰ ਦੀ, ਇਹ ਮੈਨੂੰ ਇਹ ਲੱਗਦਾ ਵੀ ਬਹੁਤ ਘੱਟ ਸਮੱਸਿਆ ਹੈ। ਇਹ ਬਹੁਤ ਹੀ ਵਧੀਆ ਤਰੀਕੇ ਦਾ ਆਪਣਾ ਸੀਵਰ ਤੇ ਸਟਾਰਮ ਪਿਆ ਹੋਇਆ, ਔਰ ਮੈਨੂੰ ਇਹ ਲੱਗਦਾ ਵੀ ਇਹਨੂੰ ਮਾੜੀ ਮੋਟੀ ਰੱਖ ਰਖਾਅ ਦੀ ਦੇਖਭਾਲ ਕਰਕੇ, ਮਾੜੀ ਮੋਟੀ ਡੀਸਿਲਟਿੰਗ ਵਗੈਰਾ ਕਰਕੇ ਜੇ ਕਿਤੇ ਕੋਈ ਪ੍ਰੋਬਲਮ ਆ ਗਈ, ਬਹੁਤ ਜਲਦੀ ਜਿਹੜੀ ਜੇ ਕੋਈ ਸ਼ਿਕਾਇਤ ਹੋਊਗੀ ਉਹਨੂੰ ਦੂਰ ਕਰ ਲਿਆ ਜਾਊਗਾ। ਪ੍ਰੋਪਰ ਇੱਕ ਵਾਰੀ ਸਾਰੇ ਕੈਮਰੇ ਲਾ ਕੇ ਚੈੱਕ ਕਰ ਲਿਆ ਜਾਊਗਾ ਵੀ ਕੀ ਕਿਤੇ ਕਿੱਥੇ ਨਾ ਕਿਤੇ ਪ੍ਰੋਬਲਮ ਆ। ਫਿਰ ਇੱਕ ਟ੍ਰੈਫਿਕ ਦੀ ਗੱਲ ਕੀਤੀ ਹੈ ਗੁਪਤਾ ਜੀ ਨੇ, ਇਹ ਵੀ ਹੁਣ ਕਾਮਨ ਸਮੱਸਿਆ ਹੈ। ਪਰ ਮੈਨੂੰ ਇਹ ਗੱਲ ਦੱਸਦੇ ਹੋਏ ਇੱਥੇ ਬੜੀ ਖੁਸ਼ੀ ਹੋ ਰਹੀ ਹੈ ਵੀ ਪਿਛਲੇ ਦਿਨੀ ਨੋਟੀਫਿਕੇਸ਼ਨ ਹੋਇਆ, 125 ਏਕੜ ਜ਼ਮੀਨ ਜਿਹੜੀ ਆ ਅਕਵਾਇਰ ਕੀਤੀ ਜਾ ਰਹੀ ਆ, ਜਿਹੜੀ ਸਿਰਫ ਔਰ ਸਿਰਫ ਕਨੈਕਟੀਵਿਟੀ ਵਾਸਤੇ ਤੇ ਜਿਹੜੀਆਂ ਸੜਕਾਂ ਰਹਿ ਗਈਆਂ ਸੀ ਸੈਕਟਰ ਡਿਵਾਈਡਿੰਗ ਰੋਡ, ਉਹਨਾਂ ਨੂੰ ਅਕਵਾਇਰ ਕਰਕੇ ਬਣਾਉਣ ਵਾਸਤੇ ਨੋਟੀਫਿਕੇਸ਼ਨ ਜਾਰੀ ਹੋਇਆ 125, 150 ਏਕੜ ਦਾ। ਪਿਛਲੇ ਹਫਤੇ ਤੁਸੀਂ ਪੜ੍ਹਿਆ ਹੋਣਾ। ਤੇ ਮੇਰਾ ਖਿਆਲ ਹੈ ਵੀ ਸਾਰਾ ਪ੍ਰੋਸੈਸ ਹੈ ਇਹ ਮਈ ਤੇ ਜੂਨ ਤੱਕ ਪੂਰਾ ਕਰ ਲਿਆ ਜਾਊਗਾ ਤੇ ਕੋਈ ਵੀ ਕਨੈਕਟੀਵਿਟੀ ਜਿਹੜੀ ਆ ਉਹ ਅਧੂਰੀ ਨਹੀਂ ਰਹੂਗੀ। ਕਾਰਨ ਸਿਰਫ ਇਹ ਆ ਵੀ ਏਅਰਪੋਰਟ ਰੋਡ ਤੇ ਰਸ਼ ਤਾਂ ਹੈ ਵੀ ਇੱਕੋ ਹੀ ਸੜਕ ਹੈ ਏਅਰਪੋਰਟ ਰੋਡ ਤੱਕ, ਲੇਕਿਨ ਆਉਣ ਵਾਲੇ 6-7 ਮਹੀਨੇ ਤੋਂ ਬਾਅਦ ਤਿੰਨ ਸੜਕਾਂ ਤਾਂ 6 ਮਹੀਨੇ ਦੇ ਵਿੱਚ ਵਿੱਚ ਹੀ ਚੱਲ ਜਾਣਗੀਆਂ। ਜਿਹੜੀ ਆਪਣਾ ਵੈਸਟੈਕ ਤੋਂ ਲੈ ਕੇ ਏਅਰਪੋਰਟ ਤੱਕ ਤੇ ਇੱਕ ਜਿਹੜੀ ਸਮਝ ਲਓ ਵੀ 81 ਤੇ 84 ਦੀ ਡਿਵਾਈਡਿੰਗ ਰੋਡ ਆ, 82 ਤੇ 83 ਦੀ ਡਿਵਾਈਡਿੰਗ ਰੋਡ ਆ ਬੈਕ ਸਾਈਡ ਤੇ, ਉਹ ਵੀ ਸਿੱਧੀ ਜਿਹੜੀ ਏਅਰਪੋਰਟ ਰੋਡ ਨੂੰ ਜਿਹੜੀ ਬਨੂੜ ਵੱਲ ਜਾਂਦੀ ਆ, ਉਹਨੂੰ ਮਿਲ ਜੂਗੀ। ਤੇ ਜਿਹੜੀ ਇਹ ਟ੍ਰੈਫਿਕ ਇੱਕੋ ਹੀ ਰੋਡ ਤੇ ਆਉਂਦੀ ਹੈ, ਤੇ ਮੈਨੂੰ ਇਹ ਲੱਗਦਾ ਵੀ ਇਹ ਤਿੰਨ ਚਾਰ ਰੋਡ ਤੇ ਵੰਡ ਜਾਣ ਦੇ ਨਾਲ ਇਹ ਸਮੱਸਿਆ ਜਿਹੜੀ ਇਹ ਹੱਲ ਲਗਭਗ 70-75% ਹੋ ਜਾਊਗੀ। ਤੇ ਬਾਕੀ ਵੀ ਜਿਹੜੀਆਂ ਬਹੁਤ ਜਲਦੀ, ਮੇਰੇ ਖਿਆਲ ਨਾਲ 1 ਸਾਲ ਸਵਾ ਸਾਲ ਦੇ ਵਿੱਚ ਸਾਡਾ ਟੀਚਾ ਵੀ ਜਿੰਨੀਆਂ ਵੀ ਮੋਹਾਲੀ ਦੀਆਂ ਜੰਕਸ਼ਨ ਰੋਡ ਨੇ, ਜਿੰਨੀਆਂ ਸੈਕਟਰ ਡਿਵਾਈਡਿੰਗ ਰੋਡ ਨੇ, ਜਿੰਨੀਆਂ ਮਾਸਟਰ ਪਲਾਨ ਰੋਡ ਨੇ, ਸਾਰੀਆਂ ਅਕਵਾਇਰ ਹੋ ਚੁੱਕੀਆਂ ਨੇ ਤੇ ਆਪਾਂ ਇਹਨਾਂ ਨੂੰ ਕੰਪਲੀਟ ਕਰਕੇ ਕਿਤੇ ਨਾ ਕਿਤੇ ਬ੍ਰਿਜ ਲੱਗਣੇ ਬਣਨੇ ਨੇ, ਜਿੱਥੇ ਸਾਲ, ਡੇਢ ਸਾਲ, 2 ਸਾਲ ਲੱਗਣ ਦੀ ਕਈ ਵਾਰੀ ਸੰਭਾਵਨਾ ਹੋ ਜਾਂਦੀ ਹੈ। ਨਹੀਂ ਤਾਂ ਤੁਹਾਨੂੰ ਲੱਗੂਗਾ ਵੀ ਸਾਲ ਸਵਾ ਸਾਲ ਦੇ ਵਿੱਚ ਬਹੁਤ ਸਾਰੀਆਂ ਸੜਕਾਂ ਨੇ ਜਿਹੜੀਆਂ ਉਹ ਬਣ ਕੇ ਤਿਆਰ ਹੋ ਜਾਣਗੀਆਂ। ਤੇ ਇਹ ਸਮੱਸਿਆ ਦਾ ਗੁਪਤਾ ਜੀ ਤੁਹਾਡੀ ਟੈਨਿਓਰ ਦੇ ਵਿੱਚ ਹੀ ਸਾਰਾ ਹੱਲ ਆ, ਉਹ ਕਰ ਦਾਂਗੇ। ਤੇ ਜਿਹੜੀ ਜਿਹੜੀ ਰੋਡ ਹੈ ਡੀ ਪਲਾਸਟ ਚੌਂਕ ਵਾਲੀ, ਅੱਗੇ ਆ ਕੇ ਫਿਰ ਰੁਕ ਕੇ ਸਿੰਗਲ ਬਣ ਜਾਂਦੀ ਹੈ, ਠੀਕ ਹੈ। ਇਹ ਲਾਂਡਰਾ ਚੌਂਕ ਤੱਕ ਇਹਦੀ ਜ਼ਮੀਨ ਜਿਹੜੀ ਰਹਿੰਦੀ ਸੀ, ਅਕਵਾਇਰ ਵੀ ਹੋ ਗਈ। ਤੇ ਇਹ ਸੜਕ ਆ, ਇਹ ਡਬਲ ਜਿਹੜੀ ਰੋਡ ਆ, ਮੇਰਾ ਖਿਆਲ ਆ ਇਹ ਵੀ 6-7 ਮਹੀਨੇ ਦੇ ਵਿੱਚ ਬਣਨੀ ਹੈ, ਜਿਹੜੀ ਸ਼ੁਰੂ ਹੋ ਗਈ, ਸਰਵੇ ਹੋ ਗਿਆ ਤੇ ਇਹਦਾ ਐਸਟੀਮੇਟ ਬਣ ਰਿਹਾ। ਤੇ ਇਹ ਵੀ ਜਿਹੜੀ ਰੋਡ ਆ ਤੁਹਾਡੀ ਡਬਲ ਰੋਡ ਪੂਰੀ ਹੋ ਜੂਗੀ, ਜਿਹੜੀ ਕੁਆਰਕ ਦੇ ਸਾਹਮਣੇ ਹੁੰਦੀ ਹੋਈ ਜਾ ਰਹੀ ਹੈ। ਇਹ ਇੱਕ ਬੜੀ ਵੱਡੀ ਜਿਹੜੀ ਸਮੱਸਿਆ ਦਾ ਹੱਲ ਆ, ਜਿਹੜਾ ਪੀਕ ਟਾਈਮ ਤੇ ਟ੍ਰੈਫਿਕ ਹੁੰਦਾ ਹੈ, ਉਹ ਜਿਹੜਾ ਟ੍ਰੈਫਿਕ ਵੀ ਕੰਟਰੋਲ ਆ ਉਹ ਕਾਫੀ ਹੱਦ ਤੱਕ ਹੋ ਜਾਊਗਾ। ਵੈਸੇ ਤਾਂ ਪੀਕ ਟਾਈਮ ਤੇ ਟ੍ਰੈਫਿਕ ਹੋਣਾ ਹੀ ਹੋਣਾ ਹੈ, ਅੱਧੇ ਪੌਣਾ ਘੰਟੇ ਲਈ ਆਪਾਂ ਨੂੰ ਤਕਲੀਫ ਆ ਜਿਹੜੀ ਉਹ ਕੱਟਣੀ ਪੈਣੀ, ਕਿਉਂਕਿ ਲੋਕ ਜਾਂਦੇ ਨੇ ਤੇ ਆਉਂਦੇ ਨੇ, ਉਹੀ ਇੱਕ ਟਾਈਮ ਹੁੰਦਾ। ਪਰ ਫਿਰ ਵੀ ਸਾਡੀ ਕੋਸ਼ਿਸ਼ ਹੈ ਵੀ ਅਸੀਂ ਇਹਨੂੰ ਸਮੂਥ ਕੀਤਾ ਜਾ ਸਕੇ। ਸ਼ਹਿਰ ਦੇ ਵਿੱਚ, ਪੂਰੇ ਸ਼ਹਿਰ ਦੇ ਵਿੱਚ ਚੌਂਕ ਬਣ ਰਹੇ ਨੇ। ਤੁਸੀਂ ਦੇਖੋਗੇ ਵੀ ਆਉਣ ਵਾਲੇ ਸਾਲ ਦੇ ਵਿੱਚ ਘੱਟੋ ਘੱਟ 20 ਤੋਂ 25 ਚੌਂਕ ਨੇ ਜਿਹੜੇ ਬਣ ਕੇ ਤਿਆਰ ਹੋ ਜਾਣੇ ਨੇ, ਜਿਹੜੇ ਸ਼ਹਿਰ ਦੀ ਖੂਬਸੂਰਤੀ ਵੀ ਵਧਾਉਣਗੇ ਤੇ ਟ੍ਰੈਫਿਕ ਨੂੰ ਜਿਹੜਾ ਕੰਟਰੋਲ ਹੈ ਉਹ ਵੀ ਕਰਨਗੇ। ਸੋਹਾਣੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਸਿੰਘ ਸ਼ਹੀਦਾਂ ਦੇ ਚੌਂਕ ਬਣ ਰਿਹਾ, ਆਪਣੇ ਆਪ 'ਚ ਇੱਕ ਨਮੂਨੇ ਦਾ ਚੌਂਕ ਬਣ ਰਿਹਾ। ਤੁਸੀਂ ਦੇਖੋਗੇ ਬਈ ਬਣਨ ਤੋਂ ਬਾਅਦ, ਵੈਸੇ ਤਾਂ ਹੁਣੇ ਉੱਥੇ ਕੋਈ ਪ੍ਰੋਬਲਮ ਨਹੀਂ ਰਹੀ ਕਿਸੇ ਕਿਸਮ ਦਾ, ਜਾਮ ਲੱਗਣ ਤੇ ਹਟ ਗਏ, ਉੱਥੇ ਇੰਤਜ਼ਾਰ ਖਤਮ ਹੋ ਗਿਆ। ਤੇ ਜਦੋਂ ਉਹ ਬਣ ਕੇ ਤਿਆਰ ਹੋ ਗਿਆ, ਤੁਸੀਂ ਦੇਖੋਗੇ ਵੀ ਕਿੰਨੀ ਸਮੂਥ ਟ੍ਰੈਫਿਕ ਹੈ ਜਿਹੜੀ ਉਹ ਚੱਲ ਰਹੀ ਹੈ ਤੇ ਆਪਣੇ ਆਪ ਇੱਕ ਨਮੂਨੇ ਦਾ ਜਿਹੜਾ ਚੌਂਕ ਉਹ ਬਣ ਕੇ ਤੁਹਾਡੇ ਸਾਹਮਣੇ ਆਊਗਾ। ਤੇ ਹੋਰ ਵੀ ਸਾਰੇ ਬਣ ਰਹੇ ਨੇ। ਤਾਂ ਪੂਰਾ ਧਿਆਨ ਇੱਕ ਮੋਹਾਲੀ ਦੇ ਵਿੱਚ ਦਿੱਤਾ ਜਾ ਰਿਹਾ ਸਰਕਾਰ ਵੱਲੋਂ ਵੀ। ਮੈਂ ਵੀ ਸਰਕਾਰ ਨੂੰ ਵੇਲੇ ਕੁਵੇਲੇ ਜੋ ਵੀ ਰੱਖਣਾ ਹੁੰਦਾ ਸਾਹਮਣੇ ਰੱਖ ਦਿੰਦਾ, ਤੇ ਉਹ ਮੇਰਾ ਖਿਆਲ ਹੈ ਵੀ ਕੋਈ ਐਸੀ ਗੱਲ ਨਹੀਂ ਵੀ ਅਸੀਂ ਕੋਈ ਕੰਮ ਕਹੀਏ ਤੇ ਸਰਕਾਰ ਨੇ ਨਾ ਕੀਤਾ ਹੋਵੇ, ਇਹ ਮੈਨੂੰ ਕਦੇ ਲੱਗਿਆ ਨਹੀਂ। ਤੇ ਇਹ ਵੀ ਤੁਹਾਡੀ ਸਮੱਸਿਆ ਦਾ ਜਿਹੜਾ ਹੱਲ ਆ ਉਹ ਬੜਾ ਜਲਦੀ, ਇਹ ਤੁਹਾਡੀ ਸਮੱਸਿਆ ਨਹੀਂ ਹੈਗੀ ਤਾਂ ਸਾਰਿਆਂ ਦੀ ਉਹ ਸਮੱਸਿਆ ਹੈ, ਇਹਦਾ ਵੀ ਜਿਹੜਾ ਹੱਲ ਆ ਉਹ ਕਰ ਦਿਆਂਗੇ। ਦੂਸਰੀ ਗੱਲ ਜਿਹੜੀ ਸਰਕਾਰ ਆਪਣੇ ਦੁਆਰ ਦੀ ਗੱਲ ਆ, ਇਹ ਵੀ ਇੱਕ ਹੈ ਗੱਲ ਜ਼ਰੂਰੀ ਜਿਹੜੀ ਚਾਹੀਦੀ ਸੀ ਵੀ ਸਰਕਾਰ ਆਵੇ ਤੇ ਜਿਹੜੀਆਂ NOCs ਨੇ ਉਹ ਘਰ ਬੈਠੇ ਬਿਠਾਏ ਮਿਲਣ, ਤੇ ਉਹਦੇ ਲਈ ਵੀ ਜਿਹੜਾ ਪ੍ਰਬੰਧ ਆ ਉਹ ਮੁਕੰਮਲ ਕਰ ਲਏ ਜੇ ਗਏ ਨੇ ਤੇ ਕਾਫੀ ਹੱਦ ਤੱਕ ਪਹਿਲਾਂ ਰਿਲੀਫ ਮਿਲ ਵੀ ਚੁੱਕਿਆ ਤੇ ਲੋਕ ਇਹ ਮਹਿਸੂਸ ਵੀ ਕਰ ਰਹੇ ਨੇ ਵੀ ਸਰਕਾਰ ਜਿਹੜੀ ਆ ਉਹਨਾਂ ਨੇ ਆਪਣੇ ਜਿਹੜੇ ਬਿਊਰੋਕ੍ਰੇਸੀ ਨੂੰ ਤੇ ਆਫੀਸਰ ਨੇ ਜਿਹੜੇ ਜਾਂ ਇੰਸਪੈਕਟਰੀ ਰਾਜ ਆ ਉਹਦੇ ਤੇ ਕਾਫੀ ਹੱਦ ਤੱਕ ਜਿਹੜਾ ਰੱਸੀ ਕੱਸੀ ਆ ਉਹਨਾਂ ਦੀ, ਤੇ ਕੰਮ ਨੇ ਜਿਹੜੇ ਹੌਲੀ ਹੌਲੀ ਸਮੂਥ ਹੁਣ ਚੱਲਣੇ ਸ਼ੁਰੂ ਹੋ ਜਾਣਗੇ। ਤੇ ਜਿੱਦਾਂ ਮਾਹਲ ਸਾਹਿਬ ਨੇ ਕਿਹਾ ਸੀ ਵੀ ਜਦ ਤੱਕ ਜਜ਼ਬਾ ਨਾ ਹੋਵੇ, ਜਦ ਤੱਕ ਨੀਅਤ ਨਾ ਹੋਵੇ, ਪਾਲਿਸੀਆਂ ਜਿੱਦਾਂ ਮਰਜ਼ੀ ਬਣਾਈ ਜਾਈਏ ਉਹ ਫਿਰ ਫੇਲ ਹੋ ਜਾਂਦੀਆਂ ਨੇ। ਤੇ ਜਜ਼ਬਾ ਬਣਾਉਣ ਦੇ ਲਈ ਕਿਤੇ ਨਾ ਕਿਤੇ ਅਵੇਅਰਨੈਸ ਦੀ ਵੀ ਲੋੜ ਆ, ਅਵੇਅਰ ਕਰਨ ਦੀ ਵੀ ਲੋੜ ਆ, ਤੇ ਕਿਤੇ ਨਾ ਕਿਤੇ ਫਿਰ ਡੰਡੇ ਦੀ ਵੀ ਜਿਹੜੀ ਜ਼ਰੂਰਤ ਪੈਂਦੀ ਆ। ਤੇ ਤੁਸੀਂ ਦੇਖੋਗੇ ਵੀ ਇਹ ਦੋਨੋਂ ਚੀਜ਼ਾਂ ਨਾਲ ਨਾਲ ਚੱਲਦੀਆਂ ਹੋਈਆਂ ਤੁਹਾਨੂੰ ਕੋਈ ਵੀ ਕਿਸੇ ਕਿਸਮ ਦੀ ਸਮੱਸਿਆ ਜਿਹੜੀ ਨਹੀਂ ਆਊਗੀ। ਮੈਂ ਫੇਰ ਇੱਕ ਵਾਰੀ ਇੱਥੇ ਇੰਡਸਟਰੀ ਭਾਈਚਾਰਾ ਬੈਠਾ ਸਾਰਾ ਹੀ, ਕੋਈ ਵੀ ਕਿਸੇ ਕਿਸਮ ਦੀ ਤੁਹਾਨੂੰ ਸਮੱਸਿਆ ਆਉਂਦੀ ਆ, ਕਿਸੇ ਵੀ ਡਿਪਾਰਟਮੈਂਟ 'ਚ ਸਮੱਸਿਆ ਤੁਹਾਨੂੰ ਆਉਂਦੀ ਆ, ਮੇਰਾ ਦਫ਼ਤਰ ਜਿਹੜਾ ਹਰ ਵੇਲੇ ਖੁੱਲ੍ਹਾ ਰਹਿੰਦਾ, 24 ਘੰਟੇ ਮੇਰਾ ਫੋਨ ਖੁੱਲ੍ਹਾ ਰਹਿੰਦਾ। ਤੁਸੀਂ ਜਦੋਂ ਵੀ ਮੈਨੂੰ ਫੋਨ ਕਰੋ, ਜਦੋਂ ਵੀ ਮੇਰੇ ਨਾਲ ਗੱਲ ਕਰੋ, ਜੇ ਉਹ ਕੰਮ ਹੋ ਕੇ ਤੁਹਾਨੂੰ ਆਨਸਰ ਨਾ ਮਿਲੇ ਵਿਦਇਨ ਨੋ ਟਾਈਮ, ਫਿਰ ਪ੍ਰੋਫੈਸਰ ਸਾਹਿਬ ਤੁਸੀਂ ਮੈਨੂੰ ਜੋ ਮਰਜ਼ੀ ਕਹਿ ਦਿਓ।
ਹੁਣ ਤੋਂ ਲਿਖਿਆ ਕਰਾਂਗਾ ਜੀ ਤੁਹਾਨੂੰ।
ਮੈਂ ਮਤਲਬ ਹਮੇਸ਼ਾ ਹਾਜ਼ਰ ਹੁੰਦਾ। ਕਈ ਵਾਰੀ ਇਹ ਹੁੰਦਾ ਵੀ ਆਦਤ ਪਈ ਹੁੰਦੀ ਹੈ ਜਿਹੜੀ ਵੀ ਜਦ ਤੱਕ ਧੱਕਾ ਨਾ ਮਾਰੋ ਉਦੋਂ ਤੱਕ ਗੱਡੀ ਚੱਲਦੀ ਨਹੀਂ, ਤੇ ਕਈ ਵਾਰੀ ਧੱਕਾ ਮਾਰਨ ਦੀ ਲੋੜ ਹੁੰਦੀ ਹੈ। ਮੈਂ ਤੁਹਾਡਾ ਭਰਾ ਹਾਂ, ਮੈਂ ਹਰ ਵੇਲੇ ਤੁਹਾਡੇ ਵਿੱਚ ਹੈ, ਦਫ਼ਤਰ ਖੁੱਲ੍ਹਾ ਹੈ, ਬੰਦੇ ਬੈਠੇ ਨੇ, ਮੈਂ ਉੱਥੇ ਸਾਡਾ ਪੂਰਾ ਦਫ਼ਤਰ ਚੱਲ ਰਿਹਾ ਹੈ, ਮੈਂ ਵੀ ਆਉਂਦਾ ਰੋਜ਼, ਠੀਕ ਨਹੀਂ। ਫਿਰ ਸਾਡੇ ਪਾਰਟੀ ਦੇ ਬੰਦੇ ਨੇ, ਇਹ ਰਣਜੀਤ ਸਿੰਘ ਹੈ ਤੇ ਸਾਡੇ ਤਰਲੋਚਨ ਸਿੰਘ, ਇਹ ਵੀ ਪ੍ਰਧਾਨ ਨੇ, ਤੇ ਹੋਰ ਸਾਰੇ ਕਿੰਨੇ ਬੰਦੇ ਇੱਥੇ ਬੈਠੇ ਨੇ ਜਿਹੜੇ ਤੁਹਾਡੇ ਵਿੱਚ ਹਰ ਵੇਲੇ ਹਾਜ਼ਰ ਨੇ। ਅਸ਼ੋਕ ਜੀ, ਤੁਸੀਂ ਪ੍ਰਧਾਨ ਬਣੇ ਹੋ, ਤੁਹਾਡੀ ਬੱਲੇ ਬੱਲੇ ਹੋਵੇ ਤੇ ਤੁਸੀਂ ਲੋਕਾਂ ਦੇ ਕੰਮ ਕਰਾਓ। ਜੋ ਲੋਕ ਤੁਹਾਡੇ ਤੇ ਯਕੀਨ ਕਰਦੇ ਨੇ, ਤੁਸੀਂ ਉਹਨਾਂ ਤੇ ਪੂਰਾ ਨਹੀਂ, ਉਹ ਤੋਂ ਅੱਗੇ ਜਾ ਕੇ ਅੱਗੇ ਉਦੋਂ ਵੀ ਵੱਧ ਉਤਰੋ। ਇਹ ਸਾਡੀ ਪੂਰੀ ਕੋਸ਼ਿਸ਼ ਹੈ ਜਿਹੜੀ ਉਹ ਰਹੂਗੀ। ਮੇਰਾ ਪੂਰਾ ਸਹਿਯੋਗ ਤੁਹਾਡੇ ਨਾਲ ਹੈ। ਤੇ ਬਿੱਲਾ ਜੀ ਨੇ ਮੈਨੂੰ ਹੁਕਮ ਕੀਤਾ ਵੀ ਮੋਹਾਲੀ ਇੰਡਸਟਰੀ ਐਸੋਸੀਏਸ਼ਨ ਨੂੰ ਦੇ ਕੇ ਜਾਣਾ ਤੁਹਾਨੂੰ। ਅਸੀਂ ਤਾਂ ਦੇਣ ਵਾਲੇ ਹਾਂ, ਅਸੀਂ ਮੰਗਦੇ।
ਲਵਾਂਗੇ ਵੀ, ਪਰ
ਪਰ ਇਹ ਹੈ ਵੀ ਕਿਉਂਕਿ ਸਾਰੀ ਮਾਨ ਸਾਹਿਬ ਵੀ ਦੇਖੋ ਕਹਿ ਰਹੇ ਨੇ ਵੀ ਜੇ ਜਿੰਨਾ ਅਸੀਂ ਕਹਿ ਕੇ ਆਏ, ਜੇ ਤੋਂ ਘੱਟ ਕਹਿੰਦੇ, ਫਿਰ ਤੁਸੀਂ ਦੇਖ ਲਓ। ਇਹ ਮੈਨੂੰ ਜੋ ਮਰਜ਼ੀ ਕਹਿ ਕੇ ਆਏ ਨੇ, ਪਰ ਮੈਂ 5 ਲੱਖ ਰੁਪਈਆ।